ਲਹਿਰਾਗਾਗਾ ਵਿਖੇ 22 ਅਪ੍ਰੈਲ ਨੂੰ ਸਵੇਰੇ ਘਰੋਂ ਸਕੂਲ ਦੇ ਲਈ ਗਈਆਂ ਦੋ ਲੜਕੀਆਂ ਦੇ ਲਾਪਤਾ ਹੋਣ ਦੀ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਚੰਡੀਗੜ੍ਹ 43 ਸੈਕਟਰ ਦੇ ਵਿੱਚੋਂ ਕਿਸੇ ਰਾਹਗੀਰ ਦੇ ਫੋਨ ਦੇ ਉੱਤੋਂ ਇਹਨਾਂ ਲੜਕੀਆਂ ਨੇ ਆਖਰੀ ਕਾਲ ਹੈ ਜਿਹੜੀ ਕੀਤੀ ਸੀ। ਉੱਥੇ ਹੀ ਸ਼ਹਿਰ ਦੇ ਇੱਕੋ ਵਾਰਡ ਦੀਆਂ ਇਹ ਦੋਨੇ ਲੜਕੀਆਂ ਨੇ ਜਿਹੜੀਆਂ ਰਹਿਣ ਵਾਲੀਆਂ ਨੇ, ਜਿਨ੍ਹਾਂ ਦੀ ਉਮਰ 14 ਤੋਂ 15 ਸਾਲ ਦੱਸੀ ਜਾ ਰਹੀ ਹੈ ਅਤੇ 2 ਦਿਨ ਬਾਅਦ ਵੀ ਇਹਨਾਂ ਲੜਕੀਆਂ ਦਾ ਕੋਈ ਵੀ ਸੁਰਾਗ ਹੈ ਜਿਹੜਾ ਹੱਥ ਨਹੀਂ ਲੱਗਿਆ ਤੇ ਇਹ ਲੜਕੀਆਂ ਨੇ ਜਿਹੜੀਆਂ ਹਜੇ ਵੀ ਲਾਪਤਾ ਦੱਸੀਆਂ ਜਾ ਰਹੀਆਂ ਨੇ। ਉੱਥੇ ਹੀ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਪੁਲਿਸ ਜਾਂਚ ਵਿੱਚ ਜੁਟ ਗਈ ਹੈ ਕਿ ਆਖਰ ਇਹ ਲੜਕੀਆਂ ਨੇ ਜਿਹੜੀਆਂ ਜੋ ਕਿ ਘਰੋਂ ਸਕੂਲ ਦੇ ਲਈ ਗਈਆਂ ਸਨ, ਪਰੰਤੂ ਸਕੂਲ ਦੇ ਵਿੱਚ ਵੀ ਨਹੀਂ ਪਹੁੰਚੀਆਂ ਤੇ ਹੁਣ ਤੱਕ ਘਰ ਵੀ ਵਾਪਸ ਨਹੀਂ ਆਈਆਂ। ਉੱਥੇ ਜਾਣਕਾਰੀ ਦੇ ਮੁਤਾਬਕ ਆਖਰੀ ਵਾਰ ਚੰਡੀਗੜ੍ਹ ਦੇ ਸੈਕਟਰ 43 ਬੱਸ ਸਟੈਂਡ ਇਹ ਦੋਨੇ ਲੜਕੀਆਂ ਨੇ ਜਿਹੜੀਆਂ ਦੇਖੀਆਂ ਗਈਆਂ ਸਨ। ਉੱਥੇ ਹੀ ਪਰਿਵਾਰ ਬੱਚਿਆਂ ਦੀ ਤਲਾਸ਼ ਦੇ ਵਿੱਚ ਭਟਕਦਾ ਨਜ਼ਰ ਆ ਰਿਹਾ ਹੈ, ਪਰੰਤੂ ਦੂਜੇ ਪਾਸੇ ਪੁਲਿਸ ਵੱਲੋਂ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਦੋਨੇ ਲਾਪਤਾ ਲੜਕੀਆਂ ਦੀ ਭਾਲ ਦੇ ਵਿੱਚ ਹੁਣ ਪੁਲਿਸ ਹੈ ਜਿਹੜੀ ਜੁਟ ਗਈ ਹੈ।
ਮਾਮਲਾ
ਹਾਂਜੀ, ਇਹ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਲੜਕੀਆਂ ਜੋ ਵਾਰਡ ਨੰਬਰ 9 ਚੋਂ ਲਹਿਰੇ ਤੋਂ ਆਪਣੇ ਸਕੂਲ 'ਚ ਗਈਆਂ ਸੀਗੀਆਂ ਅਤੇ ਜਿਨ੍ਹਾਂ ਦੀ ਉਮਰ 14 ਪਲੱਸ, 14 ਅਤੇ 15 ਸਾਲ ਦੇ ਵਿੱਚ ਹੈ, ਅਤੇ ਉਹ ਸਕੂਲ ਨਹੀਂ ਗਈਆਂ ਅਤੇ ਵਾਪਸ ਘਰ ਵੀ ਨਹੀਂ ਆਈਆਂ। ਅਤੇ ਨਹੀਂ, ਸਕੀਆਂ ਭੈਣਾਂ ਨਹੀਂ ਸੀਗੀਆਂ ਜੀ, ਇੱਕੋ ਵਾਰਡ ਦੀਆਂ ਸੀਗੀਆਂ ਇਹ, 9 ਨੰਬਰ ਵਾਰਡ ਦੀਆਂ, ਅਤੇ ਆਪਸ ਸਹੇਲੀਆਂ ਸੀਗੀਆਂ।
ਤੇ ਦੋਨੇ ਭੈਣਾਂ ਸੀਗੀਆਂ ਜੀ ਕੀ?
ਅਤੇ ਇਹਨਾਂ ਦੇ ਸੰਬੰਧ 'ਚ ਅਸੀਂ FIR ਦਰਜ ਕਰ ਲਈ ਹੈ ਕੱਲ੍ਹ ਅਤੇ ਉਹਨਾਂ ਦੀ ਅਸੀਂ ਤਲਾਸ਼ ਕਰ ਰਹੇ ਹੈਗੇ। ਅਤੇ ਉਹਨਾਂ ਨੇ ਚੰਡੀਗੜ੍ਹ ਜਾ ਕੇ ਕਿਸੇ ਨੂੰ ਉੱਥੇ ਲਹਿਰੇ ਫੋਨ ਵੀ ਕੀਤਾ ਸੀਗਾ। ਅਸੀਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ ਤਾਂ ਉੱਥੋਂ ਫੋਨ ਆਇਆ ਸੀ, ਉਹ ਵੀ ਅਸੀਂ ਲੋਕੇਸ਼ਨ ਕਢਾਈ ਸੀ, ਚੰਡੀਗੜ੍ਹ 43 ਸੈਕਟਰ ਬੱਸ ਸਟੈਂਡ ਦੀ ਆਉਂਦੀ ਸੀ ਅਤੇ ਜਿਹਦਾ ਨੰਬਰ ਸੀ ਉਹ ਕੋਈ ਰਾਹਗੀਰ ਸੀਗਾ ਉੱਥੇ ਪੰਚਕੂਲੇ ਦਾ ਰਹਿਣ ਵਾਲਾ, ਉਹਨੂੰ ਪੁੱਛਗਿੱਛ ਕੀਤੀ ਹੈ। ਉਹ ਕਹਿੰਦਾ ਵੀ ਦੋ ਲੜਕੀਆਂ ਸੀ, ਉਹਨਾਂ 'ਚ ਮੈਥੋਂ ਫੋਨ ਲੈ ਕੇ ਫੋਨ ਕੀਤਾ ਸੀਗਾ। ਅਤੇ ਅਸੀਂ ਟੀਮਾਂ ਭੇਜੀਆਂ ਹੋਈਆਂ ਨੇ, ਜਲਦੀ ਬੱਚਿਆਂ ਨੂੰ ਅਸੀਂ ਟਰੇਸ ਕਰ ਲਵਾਂਗੇ ਅਤੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਾਂਗੇ ਲੱਭ ਕੇ।
ਸਰ, ਕੋਈ ਕਾਰਨ ਦਾ ਪਤਾ ਲੱਗਿਆ, ਸਾਹਮਣੇ ਆਇਆ ਕੋਈ ਪਰਿਵਾਰ ਵਾਲਿਆਂ ਨੇ ਦੱਸਿਆ ਹੋਵੇ ਜਾਂ ਕੁਛ ਇੱਦਾਂ ਦਾ ਕੋਈ ਕੁਛ ਸਾਹਮਣੇ ਆਇਆ?
ਨਹੀਂ, ਪਰਿਵਾਰ ਨੇ ਅਜੇ ਕੋਈ ਗੱਲ ਨਹੀਂ ਦੱਸੀ ਕਿਉਂਕਿ ਬੱਚੀਆਂ 14-15 ਸਾਲ ਦੀਆਂ ਨੇ, ਕੋਈ ਅਜੇ ਕੋਈ ਇੱਦਾਂ ਦਾ ਕੋਈ ਹੋਰ ਇਸ਼ੂ ਵੀ ਨਹੀਂ ਅਜੇ ਲੱਗ ਰਿਹਾ। ਬਾਕੀ ਫਿਰ ਵੀ ਚਲੋ ਅਸੀਂ ਕੋਸ਼ਿਸ਼ 'ਤੇ ਲੱਗੇ ਹੋਏ ਹਾਂ ਅਤੇ।